ਤੇ ਕਿਉਂਕਿ ਹੁਣ ਵੀ ਬਹੁਤ ਬੰਦੇ ਹੈਗੇ ਆ, ਮਾੜੇ ਵੀ ਪੁੱਜ ਕੇ ਆ, ਚੰਗੇ ਵੀ ਪੁੱਜ ਕੇ।
ਸਹੀ ਗੱਲ ਹੈ ਜੀ, ਦੋਨੋਂ ਕਿਸਮਾਂ ਹੈਗੀਆਂ।
ਇਹੀ ਉਸ ਸਮਿਆਂ ਦੇ ਵਿੱਚ ਸੀ। ਉਹ ਸਮਿਆਂ ਦਾ ਇੰਨਾ ਮਾੜਾ ਸਮਾਂ ਹੁੰਦਾ ਸੀ। ਮੈਂ ਤੇ ਮੇਰੀ ਮਾਸੀ ਦਾ ਮੁੰਡਾ ਸੀ, ਗੋਇੰਦਵਾਲ ਚਲੇ ਗਏ।
ਅੱਛਾ ਜੀ।
ਤੂੰ ਯਕੀਨ ਮੰਨ, ਸਾਰੀ ਰਾਤ ਸਾਨੂੰ ਪੇਟੀਆਂ ਥੱਲੇ ਪਾ ਕੇ ਕਢਾਈ ਮੇਰੀ ਮਾਸੀ ਨੇ।
ਅੱਛਾ ਜੀ।
ਸਵਰਨ ਸਿੰਘ ਘੋਟਣਾ ਹੁੰਦਾ ਸੀ ਉੱਥੇ ਥਾਣੇ ਦਾ। ਉਹ ਰਾਤ ਨੂੰ ਜੇ ਉਹਨੂੰ ਪਤਾ ਲੱਗ ਗਿਆ ਕਿਸੇ ਦੇ ਰਿਸ਼ਤੇਦਾਰ ਆਇਆ, ਚੱਕ ਕੇ ਲੈ ਜਾਂਦਾ।
ਅੱਛਾ, ਬਿਨਾਂ ਗੱਲ ਤੋਂ ਹੀ?
ਮਾਰ ਦਿੰਦਾ ਸੀ।
ਹੈਂ?
ਹਾਂ।
ਇੰਨਾ ਭੈੜਾ ਸੀ?
ਫੁੱਲ।
ਹੈਂ?
ਯਾਰ ਸਾਡੇ ਪਿੰਡ ਦੇ ਦਾਣਾ ਮੰਡੀ 'ਚ ਲੱਗੇ ਵੇ ਯਾਰ। ਰਾਏਕੋਟ। ਅਸੀਂ ਉਹਨਾਂ ਕੋਲੇ ਜਾ ਵੜੇ ਯਾਰ, ਉਹ ਕਹਿੰਦਾ ਤੁਸੀਂ ਕਿੱਧਰ ਫਿਰਦੇ ਆ?
ਹਾਂ।
ਮੈਂ ਕਿਹਾ ਮਾਸੀ ਕੋਲੇ। ਕਹਿੰਦਾ ਕੋਈ ਟਾਈਮ ਆ ਮਾਸੀ ਕੋਲੇ ਆਉਣ ਦਾ, ਮਰੀ ਜਾਂਦੇ ਨੇ।
ਹਾਂ।
ਕਹਿੰਦਾ ਤੇ ਬੰਦਾ ਮਾੜਾ ਯਾਰ, ਤੁਸੀਂ ਨਿਕਲੋ ਇੱਥੋਂ।
ਹਾਂ।
ਅਸੀਂ ਬਾਈ ਉਵੇਂ ਹੀ ਭੈਣੀ ਉੱਠ ਗਏ ਨਾਨਕੀਆਂ ਆਪਦੇ।
ਅੱਛਾ ਜੀ।
ਤੇ ਉੱਥੇ ਵੀ ਲੋਕ ਡਰੇ ਵੇ ਯਾਰ।
ਹੈਂ?
ਹੁਣ ਸਾਡੀਆਂ ਮਾਮੀਆਂ ਕਹਿਣ ਤੁਸੀਂ ਕਾਹਤੋਂ ਆ ਗਏ?
ਹਾਂ।
ਉਹਨਾਂ ਨੇ ਦਰਵਾਜ਼ਾ ਖੜਕਾਉਣਾ ਹੈ, ਟਕ ਟਕ ਟਕ।
ਹਾਂ।
ਜੇ ਤੁਸੀਂ ਦਰਵਾਜ਼ਾ ਖੋਲ੍ਹਤਾ ਬਸ ਚੱਲ।
ਲੈ ਜਾਣਾ ਫੜ ਕੇ।
ਉਹਨਾਂ ਕਹਿਣਾ ਤੁਹਾਡੇ ਖਾੜਕੂ ਆਉਂਦੇ ਆ, ਐਂ ਦਰਵਾਜ਼ਾ ਖੜਕਾਉਂਦੇ ਆ, ਕੋਲਡ ਵਰਲਡ ਆ, ਤੁਸੀਂ ਗੇਟ ਖੋਲ੍ਹ ਦਿੰਦੇ ਆ।
ਹਾਂ।
ਲੈ।
ਆਹੀ ਗੱਲ ਤੋਂ ਲੈ ਜਾਂਦੇ।
ਉਦੋਂ ਹੀ ਪਤਾ ਲੱਗਦਾ ਸੀ, ਠਾਹ ਦੀ ਆਵਾਜ਼ ਆਉਂਦੀ ਥੋੜ੍ਹੀ ਦੂਰ ਜਾ ਕੇ।
ਹੈਂ?
ਪਤਾ ਲੱਗਦਾ ਕਰਤਾ ਕੰਮ।
ਬੜਾ ਮਾੜਾ ਟਾਈਮ।
ਬੜਾ ਮਾੜਾ ਟਾਈਮ, ਬੜੀ ਨਜਾਇਜ਼ ਹੋਈ ਲੋਕਾਂ ਨਾਲ। ਦੇਖੋ, ਜਿਹੜੇ ਸਹੀ ਖਾੜਕੂ ਉਹਨਾਂ ਨੇੜੇ ਤਾਂ ਕੋਈ ਲੱਗਦਾ ਨਹੀਂ ਸੀ।
ਲੱਗਦਾ ਨਹੀਂ ਸੀ, ਸਹੀ ਗੱਲ ਹੈ।
ਜਿਹੜੇ ਭਗਤ ਲੋਕ ਉਹ ਮਾਰੇ ਗਏ।
ਮਾਰੇ ਗਏ।
ਜਿਹੜੇ ਸ਼ਰੀਫ ਲੋਕ ਉਹ ਮਾਰੇ ਗਏ।
ਮਾਰੇ ਗਏ, ਸਹੀ ਗੱਲ ਹੈ, ਬਹੁਤ ਨਜਾਇਜ਼ ਮਾਰੇ ਗਏ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਅੱਤਿਆਚਾਰ ਵਧਿਆ ਸੀ। ਉਂਗਲਾਂ ਫੇਹ ਦੇਣੀਆਂ, ਬੜਾ ਯਾਰ, ਜੇ ਮਤਲਬ ਗੱਲ ਕਰੀਏ ਕਰ ਹੀ ਨਹੀਂ ਸਕਦੇ। ਕਈ ਮਾਤਾਵਾਂ ਦੀ ਵੀਡੀਓ ਆਉਂਦੀ ਹੈ, ਬਹੁਤ ਟੰਗਾਂ 'ਚ ਮਿਰਚਾਂ,
ਹਾਂ।
ਬੜੇ ਤਸੀਹੇ।
ਇਹਦਾ ਬਹੁਤ ਜ਼ਾਲਮ ਯੁੱਗ ਸੀਗਾ ਇੱਕ ਤਰ੍ਹਾਂ ਦਾ।
ਸੱਤ ਜਰਮ, ਸੱਤ ਜਰਮ ਭਰਨਗੇ ਬਾਈ, ਸੱਤ ਜਰਮ। ਜਿਹਨੇ ਕਰਿਆ ਜੁਰਮ।
ਬਿਲਕੁਲ ਜੀ, ਜਿਹੜਾ ਨਜਾਇਜ਼ ਹੈ।
ਭਰਨਾ ਪੈਣਾ।
ਹਾਂ, ਬਿਲਕੁਲ, ਬਿਲਕੁਲ।
ਮਾਸਟਰ ਜੀ, 5 ਵਜੇ ਸ਼ਾਂਤ ਹੋ ਜਾਂਦਾ ਸੀ ਸਾਰਾ ਕੁਝ।
ਅੱਛਾ, ਸ਼ਾਮ ਨੂੰ 5 ਵਜੇ।
5 ਵਜੇ ਐ ਮੇਰੇ ਅੱਜ ਵੀ ਯਾਦ ਆ, ਸਭ ਸਨਾਟਾ, ਕੁੱਤਾ ਵੀ ਨਹੀਂ ਕਿਸੇ ਦਾ ਭੌਂਕਦਾ ਸੀ ਯਾਰ।
ਹਾਂ। ਅੱਛਾ।
ਜੇ ਰੱਖਿਆ ਗਾਂਹ ਵਾਲੇ ਅੰਦਰ ਤਾੜਦਾ ਸੀ ਅਗਲਾ।
ਹਾਂ।
ਅਗਲਾ ਕਹਿੰਦਾ ਇਹਦੀ ਆਵਾਜ਼ ਵੀ ਨਾ ਸੁਣ ਜੇ ਬਾਹਰ।
ਹਾਂ।
ਤੇ ਬੰਦੇ ਸਾਰੇ ਰਾਤ ਨੂੰ, ਸਾਰੀ ਰਾਤ 5 ਵਜੇ ਤੋਂ ਬਾਅਦ ਜਦੋਂ ਚਿਰ ਦਿਨ ਨਹੀਂ ਚੜ੍ਹਦਾ, ਓਨਾ ਚਿਰ ਡਰ ਹੀ ਰਹਿੰਦਾ ਵੀ ਕਿਹੜਾ ਜੀ ਗਾਇਬ ਹੋਣਾ ਘਰ ਦਾ, ਪਤਾ ਹੀ ਨਹੀਂ।
ਹਾਂ। ਹੈਂ?
ਪਤਾ ਹੀ ਨਹੀਂ ਯਾਰ ਕਿਹਨੇ ਲੈ ਜਾਣਾ ਕਿ ਚੱਕ ਕੇ ਯਾਰ।
ਅੱਛਾ ਜੀ।
ਆ ਪਿੱਛੇ ਜਿਹੇ ਇੱਕ ਕਹਾਣੀ ਆਈ ਸੀ ਮੋਗੇ ਦੀ ਕੋਈ, ਪੁਰਾਣੇ ਟਾਈਮਾਂ ਦੀ ਪਾਈ ਉਹਨੇ, ਵੀ ਉਹ ਆਪ ਹੀ ਦਾੜ੍ਹੀਆਂ ਵਾਲੇ ਪੁਲਿਸ ਵਾਲੇ ਸੀਗੇ।
ਅੱਛਾ ਜੀ।
ਚੋਲੇ ਪਾ ਕੇ ਅਗਲੇ ਦੇ ਘਰੇ ਪ੍ਰਸ਼ਾਦਾ ਛਕ ਕੇ ਸਵੇਰੇ ਅਗਲੇ ਨੂੰ ਚੱਕ ਲਿਆਉਂਦੇ ਸੀ।
ਹੈਂ?
ਵੀ ਰਾਤ ਤੁਹਾਡੇ ਖਾੜਕੂ ਆਏ ਸੀ।
ਲੈ।
ਕਿੱਧਰ ਨੂੰ ਜਾਂਦਾ ਸ਼ਰੀਫ ਬੰਦਾ ਯਾਰ।
ਬਹੁਤ ਔਖਾ ਟਾਈਮ ਸੀਗਾ।
ਬਹੁਤ।
ਬਹੁਤ ਜਿੰਨਾ ਕਹਿੰਦੇ ਜੀ ਤੇ ਹੋਈਆਂ ਅੱਜ ਤੱਕ ਉਜੜੇ ਬੈਠੇ।
ਤਾਂ ਹੀ ਤਾਂ ਉਹਨੂੰ ਕਾਲਾ ਦੌਰ ਕਹਿੰਦੇ ਆ ਹਨਾ ਜੀ।
ਅੱਜ ਤੱਕ ਜਿੰਨਾ ਤੇ ਹੋਈਆਂ ਨਾ, ਅੱਜ ਤੱਕ ਉਹ ਪਰਿਵਾਰ ਉਜੜੇ ਬੈਠੇ ਆ।
ਸਹੀ ਗੱਲ ਹੈ ਜੀ, ਉਹ ਜ਼ਖਮ ਭਰੇ ਨਹੀਂ ਗਏ ਹਨਾ।
ਕਈ ਕਹਿ ਦਿੰਦੇ ਆ ਕਿ ਜੇ ਕੋਈ ਮਾੜੀ ਮੋਟੀ ਤਰੱਕੀ ਕਰਦਾ, ਇਹਦੇ ਕੋਲੇ ਪੈਸਾ ਸਿੰਘਾਂ ਵਾਲਾ ਹੋਊ। ਕਿਹੜੇ ਪੈਸੇ ਯਾਰ ਉਹਨਾਂ ਕੋਲੇ? ਉਹਨਾਂ ਦੇ ਲੋਕਾਂ ਨੂੰ ਜਾਨਾਂ ਬਚਾਉਣ ਦੀ ਬਣੀ ਸੀ ਉਦੋਂ ਯਾਰ।
ਅੱਛਾ ਜੀ।
ਠੀਕ ਹੈ, ਮੇਰੇ ਅੱਜ ਵੀ ਯਾਦ ਆ, ਸਾਡਾ ਬਾਪੂ ਸਾਨੂੰ ਬੁੱਧ ਸਿੰਘ ਵਾਲੇ ਛੱਡ ਗਿਆ।
ਅੱਛਾ।
ਬੁੱਧ ਸਿੰਘ ਵਾਲੇ ਛੱਡ ਗਿਆ ਤੇ ਸਾਡੇ ਰਿਸ਼ਤੇਦਾਰ ਹੁੰਦੇ ਸੀ, ਦੋਨਾਂ ਦੀਆਂ ਲੱਤਾਂ ਟੁੱਟੀਆਂ, ਐਕਸੀਡੈਂਟ ਹੋ ਗਿਆ ਜੀ।
ਅੱਛਾ ਜੀ।
ਕਹਿੰਦਾ ਵੀ ਕਣਕ ਵਢਾਓ, ਮੈਂ ਤੇ ਮੇਰੇ ਤਾਏ ਦਾ ਮੁੰਡਾ।
ਅੱਛਾ ਜੀ।
ਛੋਟੇ ਛੋਟੇ ਹੁੰਦੇ ਸੀ।
ਅੱਛਾ ਜੀ।
ਤੇ ਖੇਤ 'ਚ ਘਰ ਉਹਨਾਂ ਦਾ, ਲੋਪੋ ਵਾਲੇ ਵੱਜਦੇ, ਬੁੱਧ ਸਿੰਘ ਵਾਲੇ ਬਹੁਤ ਮਸ਼ਹੂਰ ਸੀ।
ਅੱਛਾ ਜੀ।
ਜਾਂਟੇ ਦੇ ਭਰਾ ਨੂੰ ਵੀ ਰਿਸ਼ਤਾ ਕਰਾਇਆ ਸੀ ਉਹਨਾਂ ਨੇ।
ਅੱਛਾ ਜੀ।
ਤੇ ਇਹਨਾਂ ਨਾਲ ਵੀ ਬਹੁਤ ਲਿਹਾਜ਼ ਸੀ ਉਹਨਾਂ ਦੀ।
ਠੀਕ ਹੈ ਜੀ।
ਮਤਲਬ ਅਸੀਂ ਪੱਠੇ ਵੱਢੀ ਜਾਂਦੇ ਹਾਂ, ਮੈਂ, ਬੁੜਾ ਤੇ ਹੋਰ, ਉਧਰੋਂ ਪੁਲਿਸ ਆ ਗਈ।
ਅੱਛਾ।
ਭਰੀ ਗੱਡੀ ਆਈ ਬਾਬਾ।
ਹਾਂ।
ਮੈਂ ਬੁੜੇ ਨੂੰ, ਬੁੜਾ, ਮੈਂ ਕਿਹਾ ਪੁਲਿਸ ਆ ਗਈ। ਬੁੜਾ ਡੋਡੇ ਬਾਹਲੇ ਖਾਂਦਾ।
ਹਾਂ।
ਆਦਾ ਤੈਨੂੰ ਖਾਂਦੀ ਆ, ਤੂੰ ਪੱਠੇ ਵੱਢ।
ਹਾਂ।
ਮੈਂ ਕਿਹਾ ਬੁੜਾ, ਉਧਰੋਂ ਬੁੜੀ ਭੱਜ ਗਈ ਉਹਨਾਂ ਦੀ ਹੋਈ, ਉਹਨਾਂ ਦੀ ਬੁੜੀ ਆਈ ਬੱਠਲ ਸੱਟ ਕੇ ਗੋਹੇ ਦਾ, ਵਿਚਾਰੀ ਭੱਜ ਗਈ।
ਭੱਜ ਗਈ, ਅੱਛਾ।
ਮੈਂ ਕਿਹਾ ਉਹਨਾਂ ਦੀ ਬੁੜੀ ਭੱਜ ਗਈ ਹੋਈ।
ਹਾਂ।
ਭੈਣ ਚੋਦਾ ਕਿਸੇ ਨਾ ਭੱਜ ਗਈ।
ਹਾਂ।
ਆਪਦੇ ਘਰੇ ਗਈ ਆ, ਗੱਲ ਕੰਮ ਦਾਰੂ ਕੱਢਦੇ ਹੋਣਗੇ।
ਹਾਂ।
ਉਹਨਾਂ ਨੂੰ ਸੀਆਈਡੀ ਵੀ ਕਿਸੇ ਟਾਊਟ ਨੇ ਦਾਰੂ ਦੀ ਦਿੱਤੀ ਸੀ।
ਅੱਛਾ।
ਅੰਦਰ ਬੈਠੇ ਸਿੰਘ ਬਈ ਉਹਨਾਂ ਦੇ।
ਅੱਛਾ ਜੀ।
ਉਹਨਾਂ ਟਾਈਮਾਂ 'ਚ।
ਅੱਛਾ।
ਫੌਜੀ ਸੰਗਤਪੁਰੇ ਵਾਲਾ, ਸਾਨੂੰ ਐਂ ਸੁਣਿਆ।
ਹੈ।
ਉਹ ਕਹਿੰਦਾ ਫੌਜੀ ਆ ਸੰਗਤਪੁਰੇ ਵਾਲਾ।
ਹਾਂ।
ਇੱਥੇ ਹੀ ਖੜ ਜਾਓ।
ਹਾਂ।
ਸਾਰੇ ਦੜ ਗਏ ਝੋਨੇ 'ਚ ਬਈ।
ਹੈ ਹੈ ਪੁਲਿਸ ਵਾਲੇ?
ਹਾਂ, ਦਗੜ ਦਗੜ ਪਈ ਹੋਵੇ, ਠਾ ਠਾ।
ਹੈ ਹੈ।
ਆਪਾਂ ਤਾਂ ਕਿਤੇ ਗੋਲੀ ਚੱਲਦੀ ਦੇਖੀ ਨਹੀਂ ਸੀ।
ਹਾਂ।
ਸਾਨੂੰ ਤਾਂ ਐਂ ਲੱਗੇ ਸਾਡੇ ਲੱਤਾਂ 'ਚ ਵੱਜਦੀਆਂ।
ਹਾਂ।
ਅਸੀਂ ਬਰਸੀਨ 'ਚ ਲਿਟ ਗਏ।
ਹਾਂ।
ਮੈਂ ਤਾਂ ਭਾਵਾ ਗੋਲੀ ਚੱਲਦੀ 'ਚ ਪੱਲੀ ਲੈ ਕੇ ਭੱਜ ਲਿਆ।
ਹਾਂ।
ਘਰ ਨੂੰ। ਖੇਤ 'ਚ ਹੀ ਘਰ ਸੀ।
ਹਾਂ।
ਬੁੜੀਆਂ ਕੋਠੇ ਤੇ ਖੜੀਆਂ, ਵੇ ਪੱਲੀ ਲਾਹ ਦੇ, ਵੇ ਪੱਲੀ ਲਾਹ ਦੇ।
ਹਾਂ।
ਵੀ ਉਹਨਾਂ ਨੂੰ ਆਏਂ ਨਾ ਲੱਗੇ ਉਹਨਾਂ ਦਾ, ਉਹਨਾਂ ਨੂੰ ਆਏਂ ਨਾ ਲੱਗੇ ਪੁਲਿਸ ਵਾਲਾ।
ਪੁਲਿਸ ਵਾਲਾ।
ਦੋਨੇ ਹੀ ਨੇ ਇੱਧਰ ਨੂੰ ਸਿੱਧੀਆਂ ਕਰ ਦੇਣ।
ਹਾਂ।
ਬਈ ਮੈਂ ਤਾਂ ਲਈਦਾ ਦੇਈਦਾ ਘਰੇ ਵੜ ਗਿਆ।
ਹਾਂ।
ਮੈਂ ਤਾਂ ਆਪ ਕੋਠੇ ਤੇ ਖੜ ਕੇ ਦੇਖਿਆ, ਲਿਟੀ ਜਾਣ ਬੁੜਾ ਤੇ ਉਹ।
ਹੈ।
ਸਾਡੇ ਵਾਲਾ ਤਾਂ ਘੁੰਮੀ ਜਾਵੇ ਉੱਥੇ ਹੀ, ਮੇਰੇ ਤਾਏ ਦਾ ਮੁੰਡਾ।
ਹੈ।
ਤੇ ਬਈ ਅੱਧਾ ਪੌਣਾ ਘੰਟਾ ਕੰਮ ਚੱਲਿਆ ਬਈ।
ਹੈ।
ਕੰਮ ਚੱਲਿਆ ਬਾਈ ਯਾਰ, ਉੱਥੇ ਨਿਸ਼ਾ ਕਰਾਤੀ ਬਈ।
ਅੱਛਾ।
ਮੁੜ ਕੇ ਪੁਲਿਸ ਵਾਲੇ ਉਧਰ ਦੀ ਪਤਾ ਨਹੀਂ ਕਿੱਧਰ ਦੀ ਹੋ ਕੇ ਮੱਥਾ ਟੇਕਣ ਕੋਈ ਜਗ੍ਹਾ ਸੀ ਉੱਥੇ।
ਅੱਛਾ ਜੀ।
ਉਹ ਮੂਹਰੇ ਬੈਠੇ ਜਗ੍ਹਾ ਤੇ।
ਅੱਛਾ ਜੀ।
ਫੇਰ ਚੱਲ ਪਿਆ।
ਅੱਛਾ।
ਉਹ ਕਹਿੰਦੇ ਅੱਜ ਨਹੀਂ ਮੇਰੇ ਸਾਲੇ ਪਿੱਛਾ ਛੱਡਦੇ।
ਹਾਂ।
ਬਾਬਾ ਫਿਰ ਪੁਲਿਸ ਆਈ, ਫਿਰ ਅੱਜ ਤੱਕ ਪਰਿਵਾਰ ਨਹੀਂ ਲੱਭਿਆ।
ਹੈ ਹੈ ਗੈਬ ਹੀ ਕਰਤਾ ਬਸ।
ਹੂੰ।
ਹੁਣ ਉਹ ਖਬਰਾਂ ਕਿਹੜੀ ਮਜਬੂਰੀ ਨੂੰ ਬਿਠਾਈ ਬੈਠੇ ਸੀ ਵਿਚਾਰੇ।
ਸਹੀ ਗੱਲ ਹੈ।
ਹੁਣ ਯਾਰ ਜਿਹੜਾ ਹਥਿਆਰ ਲੈ ਕੇ ਆ ਗਿਆ, ਕੀ ਉਹਨੂੰ ਕੋਈ ਮਨਾ ਕਰ ਦੂਗਾ?
ਮਨਾ ਕਰ ਦੂਗਾ, ਸਹੀ ਗੱਲ।
ਜਦੋਂ ਅੰਦਰ ਹੀ ਵੜ ਗਿਆ, ਅਗਲਾ ਕਹਿੰਦਾ ਠੋਕ ਦਿਆਂਗੇ।
ਆ ਬੰਦਾ ਉੱਧਰ ਵੀ ਫਸਦਾ ਸੀ, ਉੱਧਰ ਵੀ ਫਸਦਾ ਸੀ, ਹਨਾ।
ਠੀਕ ਹੈ ਯਾਰ, ਭਲਾ ਪੁਲਿਸ ਵਾਲਾ ਹੀ ਹੋਵੇ ਲੈ, ਸਿਵਲ ਚ ਆ ਕੇ ਯਾਰ ਫਸਲਾ ਲੈ ਕੇ ਆ ਗਿਆ, ਰੋਟੀ ਖਵਾਉਣੀ ਪੈਣੀ ਯਾਰ।
ਹਾਂ। ਹਾਂ, ਖਵਾਉਣੀ ਪੈਣੀ ਹੈ, ਸਹੀ ਗੱਲ।
ਅਗਲਾ ਕਹਿੰਦਾ ਜਵਾਕ ਦੇ ਮਰੂ, ਧੀ ਪੁੱਤ ਦੇ ਮਰੂ ਯਾਰ, ਖਵਾ ਦਿਓ ਯਾਰ।
ਕੁਛ ਵੀ, ਹਾਂ, ਸਹੀ ਗੱਲ, ਸਹੀ ਗੱਲ ਹੈ।
ਠੀਕ ਹੈ, ਆਏ ਫਸਦੇ ਸੀ ਲੋਕ।
ਫਸਦੇ ਸੀ, ਸਹੀ ਗੱਲ ਹੈ ਜੀ।
ਹੋਰ ਨਹੀਂ ਆਏ ਨਹੀਂ ਸੀਗਾ ਵੀ ਮੰਨ ਲਾ ਵੀ ਕੋਈ ਉੱਤੋਂ ਸੁਪਨਾ ਤਾਂ ਆਉਂਦਾ ਨਹੀਂ ਉਹਨਾਂ ਨੂੰ ਵੀ ਫਲਾਨਿਆਂ ਦੇ ਘਰੇ ਰੋਟੀ ਖਾ ਗਿਆ, ਕਿਉਂਕਿ ਆਪ ਦਾ ਨਾਲ ਹੀ ਹੁੰਦਾ ਸੀ।
ਹਾਂ। ਹਾਂ, ਆਪਦਾ ਨਾਲ ਹੀ ਹੁੰਦਾ ਜੀ, ਸਹੀ ਗੱਲ।
ਠੀਕ ਹੈ, ਤੜਕੇ ਨੂੰ ਆ ਕੇ ਆਹ ਕੰਮ ਕਰ ਲੈਂਦੇ ਸੀ, ਵਿੱਚੇ ਮੁਖਬਰ ਛੱਡੇ ਸੀ, ਵਿੱਚੇ ਸਾਰਾ ਕੁਛ ਸੀ, ਸਭ ਕਹਿਣੇ ਮਿੱਥ ਕੇ ਚੱਲਦਾ ਸੀ।
ਹਾਂ। ਹਾਂ। ਹਾਂ, ਸਹੀ ਗੱਲ ਹੈ ਜੀ।
ਠੀਕ ਹੈ, ਫੇਰ ਜਾਂਟੇ ਉਹਨਾਂ ਨੇ ਲਾਈ ਸੀ ਮੂੰਗਫਲੀ ਦੀ ਰੇਹੜੀ ਇੱਥੇ ਬਾਘੇ ਪੁਰਾਣੇ, ਜਦੋਂ ਮਿੱਤ ਸਿੰਘ ਨੂੰ ਮਾਰਿਆ,
ਹਾਂ। ਅੱਛਾ ਜੀ। ਗੁਰਜੰਟ ਸਿੰਘ ਬੁੱਧ ਸਿੰਘ ਵਾਲੇ ਨੇ। ਹੈਂ।
ਉਹਦਾ ਗਨਮੈਨ ਲੈ ਗਿਆ ਸੀ ਮੂੰਗਫਲੀਆਂ ਚੱਕ ਕੇ।
ਅੱਛਾ ਜੀ।
ਉਹ ਕਹਿੰਦਾ ਪੈਸੇ, ਉਹ ਕਹਿੰਦਾ ਸਾਲਾ ਪੈਸਿਆਂ ਦਾ ਭਾਲਦਾ ਪੈਸੇ, ਉਹ ਕਹਿੰਦਾ ਪੈਸੇ ਦੇ।
ਹਾਂ। ਹਾਂ। ਹਾਂ।
ਉਹ ਕਹਿੰਦਾ ਤੈਨੂੰ ਪਤਾ ਤੇਰੀ ਮੌਤ ਵਾਜਾਂ ਮਾਰਦੀ ਤੇਰੀ, ਆਇਆ ਜਾਉਂ ਤੁਰਨ ਲੱਗਣ ਦੋ ਮਾਰੇ ਲਫੇੜੇ ਖਿੱਚ ਕੇ।
ਹਾਂ।
ਉਹਦਾ ਮਕਸਦ ਸੀ ਵੀ ਉਹ SHO ਨੂੰ ਲਿਆਵੇ ਬਾਹਰ।
ਹਾਂ। ਹਾਂ। ਬਾਹਰ ਲਿਆਵੇ, ਆਹੋ।
ਠੀਕ ਹੈ, ਉਹ ਕਹਿੰਦਾ ਖੜੀ ਫਿਰ ਹੁਣ ਤੈਨੂੰ ਦੱਸਦੇ ਹਾਂ ਅਸੀਂ।
ਹਾਂ। ਹਾਂ।
ਮੈਂ ਤੇ ਨਿਕਲ ਕੇ ਕਹਿੰਦਾ ਕਿਹਦੀ ਮੌਤ ਵਾਜਾਂ ਮਾਰਦੀ? ਕਹਿੰਦਾ ਤੇਰੀ, ਮੂੰਗਫਲੀ ਚੋਂ ਕੱਢ ਲਈ।
ਹਾਂ। ਹਾਂ, ਕੱਢ ਲਈ ਬੰਦੂਕ ਹੈ।
ਉਦੋਂ ਹੀ ਆਸੇ ਪਾਸੇ ਬੈਠੇ ਸੀ ਝੋਲਿਆਂ 'ਚ ਪਾਈ ਦੁਕਾਨਾਂ ਤੇ, ਮਿੰਟ ਹੀ ਲੱਗਿਆ ਟੜ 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 ਟੜ।
ਹਾਂ। ਹੈਂ, ਕਰਤੀ ਫਾਇਰਿੰਗ। ਠੀਕ ਹੈ ਜੀ।
ਦੇਖ ਲਾ ਯਾਰ, ਪਤਾ ਨਹੀਂ ਕਿਹੜੀ ਸ਼ੈ ਸੀ ਉਹ ਬੰਦਾ।
ਹੈਂ।
ਦੇਖ ਲਾ, ਉਹਨਾਂ ਸਮਿਆਂ 'ਚ ਫਿਲਮਾਂ ਵੇਂਹਦਾ ਸੀ ਬਹੁਤ ਉਹ,
ਹਾਂ। ਅੱਛਾ ਜੀ।
ਜਿੰਨੇ ਸਿਨੇਮੇ 'ਚ ਫਿਲਮਾਂ ਲੱਗਦੀਆਂ ਸਾਰੀਆਂ ਵੇਖਦਾ ਹੁੰਦੇ ਪਹਿਲਾਂ।
ਫਿਲਮਾਂ ਵੇਖਣ ਦਾ ਵੀ ਸ਼ੌਕੀਨ ਸੀਗਾ।
ਫਿਲਮ ਨੂੰ ਦਿਮਾਗ 'ਚ ਬਿਠਾਉਂਦਾ ਸੀ ਉਹ ਬੰਦਾ।
ਹੈਂ।
ਹਾਂ, ਫਿਲਮੀ ਟਾਈਪ ਤੇ ਐਕਸ਼ਨ ਕਰਦਾ ਸੀ।
ਠੀਕ ਹੈ। ਹਾਂ।
ਜੇ ਬੰਦਾ ਗੌਰ ਨਾਲ, ਜਿਹੜੇ ਚੋਰ ਡਾਕੂ ਆ, ਲੁਟੇਰੇ ਆ, ਜੋ ਫਿਲਮ ਵੇਖ ਕੇ ਲੁੱਟ ਕਰਨ, ਕਦੇ ਨਹੀਂ ਫੜੇ ਜਾਂਦੇ, ਕਿਉਂਕਿ ਫਿਲਮ 'ਚ ਸਾਰਾ ਕੁਝ ਪਹਿਲਾਂ ਦਿਖਾ ਦਿੰਦੇ, ਫੜਿਆ ਕਿਵੇਂ ਜਾਂਦਾ, ਨਿਕਲਣਾ ਕਿਵੇਂ ਹੈ, ਸੁਰਾਖ ਕਿੱਥੋਂ ਨਿਕਲਦਾ, ਸਾਰਾ ਕੁਝ ਉਹ ਦੱਸ ਦਿੰਦੇ ਆ।
ਹਾਂ। ਹਾਂ, ਫੜੇ ਨਹੀਂ ਜਾਂਦੇ, ਹਾਂ। ਹਾਂ, ਨਿਕਲਣਾ ਸਹੀ ਗੱਲ ਹੈ, ਸਹੀ ਗੱਲ ਹੈ। ਦੱਸ ਦਿੰਦੇ ਆ, ਸਹੀ ਗੱਲ ਹੈ ਜੀ, ਸਹੀ ਗੱਲ, ਹਾਂ।
ਠੀਕ ਹੈ, ਤੇ ਉਹ ਚੀਜ਼ਾਂ ਵੇਖ ਕੇ ਕਰਦਾ ਸੀ।
ਠੀਕ ਹੈ, ਇਹ ਵੀ ਚਾਲ ਮਤਲਬ ਵੀ ਉਹ ਵੇਖ ਕੇ ਕੀਤੀ ਸੀ ਉਹਨੇ, ਹਨਾ, ਬਣਾਈ ਸੀ ਪਲੈਨਿੰਗ ਵੀ ਏਦਾਂ।
ਬੜਾ ਦਿਮਾਗ ਸੀ ਉਹਦਾ।
ਹਾਂ।
ਖੇਤ ਉਹਦੀ ਡਿਊਟੀ ਲਾਈ ਹੁੰਦੀ ਸੀ, ਬਾਪੂ ਉਹਦਾ ਪਹਿਲਾਂ ਹੀ ਡਰਦਾ ਹੁੰਦਾ ਸੀ।
ਹਾਂ।
ਉਹ ਕਹਿੰਦਾ ਮੈਂ ਤੈਨੂੰ ਕੁੱਟੂ ਜੇ ਖੇਤੋਂ ਗਿਆ।
ਹਾਂ।
ਖੇਤ ਵੇਖ ਲਾ, ਉਹਨੇ ਇੰਜਣ ਜਦੋਂ ਪਟਾ ਟੁੱਟ ਜਾਂਦਾ ਸੀ ਨਾ, ਇੰਜਣ ਭੱਜ ਲੈਂਦਾ ਹੁੰਦਾ ਸੀ, ਤੇਜ਼ ਹੋ ਜਾਂਦਾ ਸੀ, ਤੇ ਇੰਜਣ ਬੋਰ 'ਚ ਡਿੱਗਣ ਦਾ ਡਰ ਹੁੰਦਾ ਸੀ।
ਹਾਂ। ਹਾਂ। ਅੱਛਾ। ਹਾਂ। ਹਾਂ।
ਉਹਨੂੰ ਖੇਤ ਛੱਡਿਆ ਹੁੰਦਾ ਸੀ।
ਹਾਂ।
ਉਹਨੇ ਸ਼ਾਮ ਨੂੰ ਜਦੋਂ ਪਤਾ ਵੀ ਟਾਈਮ ਹੋ ਗਿਆ ਫਿਲਮ ਦਾ, ਉਹ ਨਿਕਲ ਜਾਣਾ।
ਹਾਂ। ਹੈਂ।
ਉਹਨੇ ਕਹਿਣਾ ਚੱਲ ਪਟਾ ਟੁੱਟ ਗਿਆ, ਬੰਦ ਹੋ ਜੂ।
ਹਾਂ।
ਤੇ ਬੰਦ ਹੋਣ ਵਾਲਾ ਜੁਗਾੜ ਲਾਇਆ ਸੀ, ਰੇਸ ਨਾਲ ਰੱਸੀ ਪਾ ਕੇ ਪਾਣੀ ਵਾਲੀ ਖੇਲ 'ਚ ਇੱਕ ਕੈਨੀ ਛੱਡੀ ਹੁੰਦੀ ਸੀ ਪਾਣੀ ਵਾਲੀ ਭਰ ਕੇ,
ਹਾਂ। ਹਾਂ। ਹਾਂ।
ਠੀਕ ਹੈ।
ਹਾਂ।
ਕੈਨੀ ਛੱਡੀ ਹੁੰਦੀ ਸੀ ਤੇ ਜਦੋਂ ਪਟਾ ਟੁੱਟ ਗਿਆ, ਖੇਲ ਦੀ ਥੱਲੇ ਵਾਲੀ ਲੀਰ ਕੱਢ ਦਿੰਦਾ ਸੀ ਪਾਣੀ ਵਾਲੀ।
ਹਾਂ। ਠੀਕ ਹਾਂ।
ਖੇਲ ਖਾਲੀ ਹੋ ਗਈ ਤੇ ਉਹ ਜਿਹੜੀ ਉਹ ਰੱਸੀ ਆ, ਉਹਨੂੰ ਖਿੱਚ ਪੈ ਜਾਂਦੀ ਸੀ, ਉਹ ਪੀਪੀ ਲਮਕ ਜਾਂਦੀ ਸੀ।
ਲਮਕ ਜਾਂਦੀ।
ਰੇਸ ਖਿੱਚੀ ਜਾਂਦੀ, ਇੰਜਣ ਬੰਦ ਹੋ ਜਾਂਦਾ।
ਬੰਦ ਹੋ ਜਾਂਦਾ, ਠੀਕ।
ਜੁਗਾੜ ਲਾਉਂਦਾ ਸੀ ਉਹ ਉਦੋਂ।
ਹੈਂ ਹੈਂ।
ਹਾਂ।
ਠੀਕ ਆ।
ਉਹਨੂੰ ਜਾਂਟਾ ਕਹਿੰਦੇ ਸੀ।
ਹਾਂ।
ਕੋਈ ਛੋਟੀ ਸ਼ੈ ਨਹੀਂ ਸੀ ਉਹ।
ਬਿਲਕੁਲ ਜੀ ਬਿਲਕੁਲ, ਬਹੁਤ ਤਕੜਾ ਹਨਾ ਸੂਰਮਾ ਸੀ ਉਸ ਟਾਈਮ ਦਾ।
ਯਾਰ ਮੈਂ ਤੈਨੂੰ ਦੱਸਦਾ ਵੀ ਉਹ ਤੋਂ ਬਾਅਦ ਨਾ ਤਾਏ ਦੇ ਮੁੰਡੇ ਨੂੰ ਲਿਆਂਦਾ ਘਰੇ।
ਅੱਛਾ ਜੀ।
ਉਹ ਕਹਿੰਦਾ do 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 ਠੋ, ਠੋ। ਹਜੇ ਤੱਕ ਨਹੀਂ ਠੀਕ ਹੋਇਆ।
ਹੈਂ।
ਹਾਂ।
ਠੀਕ ਆ।
ਉਦੋਂ ਦਾ ਦਿਮਾਗ 'ਚ ਫਰਕ ਪਿਆ।
ਹੈਂ।
ਹਾਂ।
ਮਤਲਬ ਵੀ ਉਹ ਸੀਨ ਵੇਖ ਕੇ ਹੀ ਉਹਦੇ ਦਿਮਾਗ ਖਰਾਬ ਹੋ ਗਿਆ ਸੀ, ਹੈਂ?
ਹਿੱਲ ਗਿਆ।
ਹੈਂ।
ਹਾਂ ਬਾਬਾ ਯਾਰ, ਬਹੁਤ ਘਾਤਕ ਚੀਜ਼ਾਂ ਸੀ ਉਹ।
ਸਹੀ ਗੱਲ ਹੈ ਯਾਰ।
ਜੇ ਆਪਾਂ ਕੋਠਿਆਂ ਤੇ ਪਏ ਹੁੰਦੇ ਸੀ, ਮੇਰੇ ਯਾਦ ਆ, ਕੋਠਿਆਂ ਤੇ ਪਏ ਅਸੀਂ ਕਿਰਨ ਨਿਹਾਲ ਸਿੰਘ ਵਾਲੇ ਗੋਲੀ ਚੱਲ ਪਈ। ਇਹ ਜਾਂਟੇ ਹੁਣੀ ਸੀ ਉਦੋਂ, ਪੇਪਰ 'ਚ ਵੀ ਆਇਆ ਸੀ, ਇਹਨੇ ਦਿੱਤਾ ਸੀ। ਇਹਨੇ ਮਿੱਥ ਕੇ ਮੁਕਾਬਲਾ ਕਰਿਆ ਸੀ ਵੀ ਥਾਣੇ ਤੇ ਆਉਣਾ ਸੀ।
ਹੈਂ।
ਫੌਜ ਵਾਲਿਆਂ ਨੂੰ ਕਿਹਾ ਸੀ, ਕਹਿੰਦਾ ਇੰਨੇ ਵਜੇ ਗੋਲੀ ਚਲਾਵਾਂਗੇ, ਆ ਜਿਓ।
ਲਲਕਾਰ ਕੇ।
ਹਾਂ, ਤੇ ਇਹ ਆ ਗਈ। ਤੇ ਜਦੋਂ ਗੋਲੀ ਚੱਲੀ ਹੈ, ਨਿਹਾਲੇ ਵਾਲਿਆਂ ਗੁੱਸਾ ਕਿੱਥੇ ਹੈ?
ਹਾਂ।
ਅਸੀਂ ਕੋਠੇ ਤੇ ਪਏ, ਸਭ ਕੋਠਿਆਂ ਤੋਂ ਥੱਲੇ ਉਤਰ ਗਏ।
ਹੈਂ।
ਇੰਨੀ ਦਹਿਸ਼ਤ ਸੀ, ਇੰਨਾ ਡਰ ਸੀ।
ਹਾਂ। ਡਰ।